ਮਨ ਅੱਜ ਦੁਖੀ ਵੀ ਆ, ਹੈਰਾਨ ਵੀ ਆ, ਪਰੇਸ਼ਾਨ ਵੀ ਆ ਤੇ ਸੋਚਾਂ ਦੇ ਵਿੱਚ ਗੁਆਚਿਆ ਵੀ ਆ। ਜਾਂ ਤਾਂ ਇਹ ਗੱਲ ਕਹੀਏ ਵੀ ਭਾਈ ਖਸਮਾਂ ਨੂੰ ਖਾਂਦੇ ਢੱਠੇ ਖੂਹ ਦੇ ਵਿੱਚ ਪੈਂਦੀ ਦੁਨੀਆਦਾਰੀ, ਜੋ ਕਿਸੇ ਬਾਰੇ ਯੱਕੜਬਾਹ ਮਾਰੀ ਜਾਂਦਾ ਮਾਰੀ ਜਾਣ ਤੋਂ ਸਾਨੂੰ ਕੀ ਫਰਕ ਪੈਂਦਾ। ਪਰ ਜਦੋਂ ਜਥੇਦਾਰਾਂ ਦੇ ਬਾਰੇ ਵੀ ਗੱਲਾਂ ਹੋਣ ਤੇ ਉਦੋਂ ਸੱਚੀ ਮੁੱਚੀ ਮਨ ਦੁਖੀ ਹੋਣਾ ਸੁਭਾਵਿਕ ਆ। ਕਹਿਣ ਨੂੰ ਕੋਈ ਵੀ ਗੱਲ ਕਹਿ ਸਕਦਾ ਵੀ ਤੁਸੀਂ ਘੋਨੇ ਮੋਨੇ, ਨਾ ਤੁਹਾਡੇ ਕੇਸ ਰੱਖੇ, ਨਾ ਤੁਸੀਂ ਕੋਈ ਇਦਾਂ ਪਰਪੱਕ ਲੱਗਦੇ ਕਿਸੇ ਗੱਲ ਦੇ ਵਿੱਚ, ਤੇ ਤੁਸੀਂ ਵੀ ਟਿੱਪਣੀਆਂ ਕਰੋਗੇ। ਪਰ ਮੈਨੂੰ ਲੱਗਦਾ ਵੀ ਇਖਲਾਕੀ ਤੌਰ ਦੇ ਉੱਤੇ ਟਿੱਪਣੀ ਕਰਨੀ ਬਣਦੀ ਆ, ਤੁਹਾਨੂੰ ਵੀ ਕਰਨੀ ਬਣਦੀ ਆ। ਜੇ ਤਾਂ ਸਵਾਦ ਲੈਣਾ ਹੋਵੇ ਤਾਂ ਫਿਰ ਗੱਲ ਕਹੀਏ ਵੀ ਇਹਨੇ ਵੀ ਚੱਕਤਾ ਹੋਏ, ਆ ਵੀ ਫਸ ਗਿਆ ਹੋਏ, ਰਗੜਤਾ ਹੋਏ, ਮਾਂਜਤਾ ਹੋਏ, ਫੜੇ ਜਾਣਗੇ ਸਾਰੇ ਹੋਏ। ਪਰ ਜੇ ਆਪਾਂ ਇਹ ਗੱਲ ਕਹੀਏ ਵੀ ਸਬੂਤ ਕਿੱਥੇ ਆ, ਤੇ ਸਬੂਤ ਹੋਣ ਨਾ, ਤੇ ਸਬੂਤਾਂ ਤੋਂ ਬਿਨਾਂ ਨਾ ਤਾਂ ਅਦਾਲਤਾਂ ਸੁਣਦੀਆਂ ਤੇ ਨਾ ਹੀ ਲੋਕਾਂ ਦੀ ਅਦਾਲਤ ਨੂੰ ਸੁਣਨਾ ਚਾਹੀਦਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਬੰਦਾ ਦੋਸ਼ ਲਾ ਰਿਹਾ। ਵੀਡੀਓ ਮੇਰਾ ਖਿਆਲ ਬਹੁਤ ਸਾਰੇ ਲੋਕਾਂ ਨੇ ਦੇਖ ਲਈ ਹੋਣੀ ਆ, ਸੁਣ ਲਈ ਹੋਣੀ ਆ ਤੇ ਕਈਆਂ ਨੇ ਅੱਗੇ ਤੋਂ ਅੱਗੇ ਪਹੁੰਚਾ ਵੀ ਦਿੱਤੀ ਹੋਣੀ ਆ, ਜਿਵੇਂ ਕਿ ਪੰਜਾਂ ਸੱਤਾਂ ਜਣਿਆਂ ਨੇ ਮੈਨੂੰ ਵੀ ਪਹੁੰਚਾਤੀ। ਕਹਿੰਦੇ ਬਾਈ ਜੀ ਆਹ ਦੇਖੋ ਕੀ ਕਾਂਡ ਹੋ ਗਿਆ। ਮੈਂ ਇੰਨਾ ਵਿਹਲਾ ਨਹੀਂ, ਸੱਚੀ ਮੁੱਚੀ ਇੰਨਾ ਵਿਹਲਾ ਨਹੀਂ ਕਿ ਲਾਏ ਹੋਏ ਦੋਸ਼ਾਂ ਦੀਆਂ ਵੀਡੀਓ ਅੱਧੇ ਅੱਧੇ ਘੰਟੇ ਦੀਆਂ, 40-40 ਮਿੰਟ ਦੀਆਂ ਦੇਖਾਂ, ਫਿਰ ਮੈਂ ਥੱਲੇ ਟਿੱਪਣੀਆਂ ਪੜ੍ਹਾਂ। ਇਹ ਮੇਰੇ ਆਪਣੇ ਨਿੱਜੀ ਤੌਰ ਤੇ ਵਿਚਾਰ ਆ, ਤੁਸੀਂ ਮੇਰੇ ਨਾਲ ਅਸਹਿਮਤ ਵੀ ਹੋ ਸਕਦੇ ਆ। ਮੈਂ ਕੋਈ ਹੰਕਾਰ ਦੇ ਵਿੱਚ ਨਹੀਂ ਗੱਲ ਕਰਦਾ, ਮੈਂ ਸਿਧਾਂਤਕ ਗੱਲ ਕਰਦਾ। ਅੱਜ ਕੱਲ੍ਹ ਇੱਕ ਰਿਵਾਜ ਚੱਲ ਪਿਆ ਵੀ ਕੋਈ ਕਿਸੇ ਦੇ ਬਾਰੇ ਕੁਝ ਵੀ ਬੋਲ ਦਿੰਦਾ। ਮੈਂ ਤੁਹਾਡੇ ਉੱਤੇ ਕੋਈ ਦੋਸ਼ ਲਾ ਦਿੰਦਾ, ਤੁਸੀਂ ਮੇਰੇ ਤੇ ਕੋਈ ਦੋਸ਼ ਲਾ ਦਿਓ, ਯਕੜਬਾਹ ਹੀ ਮਾਰਨਾ ਨਾ। ਜਦੋਂ ਸਬੂਤ ਨਾ ਹੋਣ ਤੇ ਫਿਰ ਮੈਂ ਉਹਨੂੰ ਯੱਕੜਬਾਹ ਮੰਨਦਾ। ਯਕੀਨ ਮੰਨਿਓ, ਮੇਰੇ ਕੋਲੇ ਹਫਤੇ ਦੇ ਵਿੱਚ ਤਿੰਨ ਚਾਰ ਸਾਥੀ ਜਾਂ ਕੋਈ ਵੀ ਜਿਹੜੇ ਬੰਦੇ ਐਸੇ ਜਾਣਕਾਰ, ਕਿਸੇ ਨੇ ਫਲਾਣੇ ਥਾਂ ਤੋਂ ਫੋਨ ਕੀਤਾ, ਕਿਸੇ ਨੇ ਫਲਾਣੇ ਥਾਂ ਤੋਂ ਫੋਨ ਕੀਤਾ, ਉਹ ਕਹਿਣਗੇ ਬਾਈ ਜੀ ਅਸੀਂ ਤੁਹਾਡੇ ਕੋਲੇ ਆ ਕੇ ਫਲਾਣੇ ਉੱਤੇ ਦੋਸ਼ ਲਾਉਣੇ ਆ। ਮੈਂ ਉਹਨਾਂ ਨੂੰ ਕਹਿਣਾ ਜੀ ਸਾਡਾ ਮਾਈਕ ਆ ਜਿਹੜਾ ਉਹ ਇਕੱਲੇ ਦੋਸ਼ ਲਾਉਣ ਵਾਸਤੇ ਨਹੀਂ ਆ, ਤੁਸੀਂ ਕਾਨੂੰਨੀ ਪ੍ਰਕਿਰਿਆ ਮੁਤਾਬਕ ਚੱਲੋ, ਅਸੀਂ ਕੋਈ ਜੱਜ ਤਾਂ ਹੈ ਨਹੀਂਗੇ। ਜਾਂ ਤੁਸੀਂ ਭੜਾਸ ਕੱਢਣ ਆਓ ਤੇ ਅਸੀਂ ਕਹੀਏ ਜੀ ਕੱਢੋ, ਇਉਂ ਨਹੀਂ ਹੋਊਗਾ। ਤੁਹਾਡੇ ਕੋਲੇ ਸਬੂਤ ਹਨ ਬਾਈ, ਸਬੂਤ ਤਾਂ ਕੋਈ ਹੈ ਨਹੀਂ ਤੇ ਫਿਰ ਬਾਈ ਸਮਝੋ ਅਸੀਂ ਵੀ ਹੈ ਨਹੀਂ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਆ, ਉਹਨੇ ਮੈਨੂੰ ਸੋਚਾਂ ਦੇ ਵਿੱਚ ਜ਼ਰੂਰ ਪਾਤਾ। ਹਾਲਾਂਕਿ ਨਾ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਹੁਤ ਨੇੜੇ ਆ, ਨਾ ਮੈਂ ਕੋਈ ਦੂਰ ਆ। ਜਿਵੇਂ ਤੁਸੀਂ ਜਥੇਦਾਰ ਸਾਹਿਬਾਨ ਦਾ ਸਤਿਕਾਰ ਕਰਦੇ ਆ, ਉਵੇਂ ਹੀ ਮੈਂ ਕਰਦਾ। ਜਿਵੇਂ ਅਕਾਲ ਤਖਤ ਸਾਹਿਬ ਤੇ ਬਾਕੀ ਤਖਤਾਂ ਦਾ ਸਤਿਕਾਰ ਤੁਸੀਂ ਕਰਦੇ, ਉਵੇਂ ਮੈਂ ਕਰਦਾ। ਅਸੀਂ ਸਾਰੇ ਕਿਉਂਕਿ ਜਥੇਦਾਰ ਸਾਹਿਬਾਨ ਨੂੰ ਸਰਵੋੱਤਮ ਮੰਨਦੇ ਆ, ਸਰਵ ਉੱਚ ਮੰਨਦੇ ਆ ਵੀ ਬਹੁਤ ਉੱਚੀ ਪਦਵੀ ਦੇ ਉੱਤੇ ਬੈਠੇ ਆ, ਸਿਰਫ ਇਸ ਭਾਵਨਾ ਦੇ ਤਹਿਤ ਅੱਜ ਵਾਲੀ ਮੈਂ ਗੱਲ ਕਰ ਰਿਹਾ। ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਇਹ ਗੱਲ ਕਹਿੰਦਾ ਕਿ ਮੇਰਾ ਸਾਬਕਾ ਸਾਂਢੂ ਆ, ਮੈਂ ਸਾਬਕਾ ਸਾਂਢੂ ਆ ਗਿਆਨੀ ਹਰਪ੍ਰੀਤ ਸਿੰਘ ਦਾ। ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਇਸ ਵੇਲੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਆ, ਜਿਹੜੇ ਕਿ ਕਾਰਜਕਾਰੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁੰਦੇ ਸੀ, ਤੇ ਜਿਹੜੇ ਆਪਾਂ ਜਾਣਦੇ ਕਿ ਪਿਛਲੇ ਦਿਨੀ ਪੰਜ ਸਿੰਘ ਸਾਹਿਬਾਨਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਕਿ ਅਕਾਲੀ ਦਲ ਦੇ ਵੱਖ-ਵੱਖ ਨੇਤਾਵਾਂ ਨੂੰ ਧਾਰਮਿਕ ਸੇਵਾ ਲਾਈ ਆ ਜਾਂ ਤਨਖਾਹੀਆ ਕਰਾਰ ਦਿੱਤਾ ਜਾਂ ਤਨਖਾਹ ਲਾਈ ਆ ਜਾਂ ਧਾਰਮਿਕ ਸਜ਼ਾ ਲਾਈ ਆ, ਕੋਈ ਵੀ ਸ਼ਬਦ ਵਰਤ ਲਓ। ਉਹਨਾਂ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਾਫੀ ਤਿੱਖੀਆਂ, ਕਾਫੀ ਧੜੱਲੇ ਨਾਲ ਤੇ ਕਾਫੀ ਵੱਡੀਆਂ ਟਿੱਪਣੀਆਂ ਕੀਤੀਆਂ ਸਨ। ਇਹ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਦੇਖੀਆਂ ਸੁਣੀਆਂ ਹੀ ਹੋਣੀਆਂ। ਪਰ ਗੁਰਪ੍ਰੀਤ ਸਿੰਘ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦਾ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਆ ਜਿਹੜਾ, ਇਹ ਸ਼ੈਤਾਨ ਦੀ ਟੂਟੀ ਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਮੇਰੀ ਘਰਵਾਲੀ ਦੇ ਨਾਲ ਬੜਾ ਕੁਝ ਕੀਤਾ, ਮੈਂ ਤਾਂ ਉੱਦਾਂ ਦੇ ਸ਼ਬਦ ਕਦੇ ਵੀ ਨਹੀਂ ਬੋਲੇਗੇ। ਮੈਂ ਕਦੇ ਮੀਡੀਆ ਦੇ ਵਿੱਚ ਆ ਕੇ, ਵੀਡੀਓ ਦੇ ਵਿੱਚ ਆ ਕੇ ਉਹ ਸ਼ਬਦ ਮੂੰਹ ਦੇ ਵਿੱਚੋਂ ਕੱਢ ਨਹੀਂ ਸਕਦਾ। ਉਹ ਕਹਿੰਦਾ ਜੀ ਕਿ ਗਿਆਨੀ ਜੀ ਨੇ ਮੇਰੀ ਘਰਵਾਲੀ ਦੇ ਮੂੰਹ ਨਾਲ ਮੂੰਹ ਜੋੜਿਆ ਸੀ, ਉਹ ਜੀ ਅਯਾਸ਼ੀ ਕਰਦਾ ਸੀ, ਉਹਨੂੰ ਅਸੀਂ ਨੀਟਾ ਕਹਿੰਦੇ ਆ ਤੇ ਉਹਨੂੰ ਤਾਂ ਛਿੱਤਰ ਵੱਜਣੇ ਚਾਹੀਦੇ। ਯਾਰ ਆਪਾਂ ਕਿਸੇ ਨੂੰ ਵੀ ਨਹੀਂ ਬਖਸ਼ਦੇ। ਮੈਂ ਮੰਨ ਗਿਆ ਵੀ ਚਲੋ ਇਸ ਤਰੀਕੇ ਦੀ ਗੱਲ ਹੋਊਗੀ, ਇੱਕ ਮਿੰਟ ਲਈ ਆਪਾਂ ਮੰਨੀਏ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਲੱਗੇ ਹੋਏ ਦੋਸ਼ ਸਹੀ, ਆਪਾਂ ਇੱਕ ਮਿੰਟ ਲਈ ਇਹ ਮੰਨਦੇ ਆ। ਪਰ ਸਾਡੀ ਕੌਮ ਇੰਨੀ ਸੁੱਤੀ ਕਿਉਂ ਰਹਿੰਦੀ, ਕੋਮਾ ਦੇ ਵਿੱਚ ਕਿਉਂ ਚਲੀ ਗਈ ਆ ਵੀ 12-12 ਸਾਲ ਬਾਅਦ ਉੱਠ ਕੇ ਆਪਾਂ ਦੋਸ਼ ਲਾਉਂਦੇ ਆ। ਕੋਈ ਉੱਠਦਾ ਜੀ ਕਿ 12 ਸਾਲ ਪਹਿਲਾਂ ਮੇਰੇ ਨਾਲ ਇਉਂ ਹੋਇਆ ਸੀ, 10 ਸਾਲ ਪਹਿਲਾਂ ਮੇਰੇ ਨਾਲ ਇਹ ਹੋਇਆ ਸੀ। ਹੁਣ ਜਿਹੜਾ ਆ ਗੁਰਪ੍ਰੀਤ ਸਿੰਘ ਆ ਇਹ ਗੱਲ ਕਹੀ ਜਾਂਦਾ, ਕਹਿੰਦਾ ਜੀ 12-13 ਸਾਲ ਪਹਿਲਾਂ ਦੀ ਗੱਲ ਆ, ਫਿਰ ਮੇਰਾ ਤਲਾਕ ਕਰਵਾ ਦਿੱਤਾ, ਫਿਰ ਇਹਨੇ ਐਦਾਂ ਅਯਾਸ਼ੀ ਕੀਤੀ, ਫਿਰ ਮੇਰਾ ਘਰ ਇਹਨੇ ਇਉਂ ਤੁੜਵਾ ਦਿੱਤਾ। ਤੁਸੀਂ 12 ਸਾਲ ਕੋਮਾ 'ਚ ਕਿਉਂ ਪੈ ਰਹੇ ਨੇ? ਮੇਰੀ ਸਾਰੇ ਹੀ ਉਹਨਾਂ ਲੋਕਾਂ ਨੂੰ ਬੇਨਤੀ ਆ ਜਿਹੜੇ ਕਿ ਕਿਸੇ ਵੀ ਗੱਲ ਤੋਂ ਪੀੜਤ ਆ ਵੀ ਤੁਸੀਂ ਕੋਮਾ ਦੇ ਵਿੱਚ ਕਿਉਂ ਚਲੇ ਜਾਂਦੇ ਆ, ਤੁਸੀਂ ਉੱਠਦੇ ਕਿਉਂ ਲੇਟ ਆ? ਸਾਡੀ ਕੌਮ ਕੋਮਾ 'ਚ ਗਈ ਹੋਈ ਆ ਤੇ ਸਾਡੀ ਕੌਮ ਇੰਨੀ ਸੁੱਤੀ ਕਿਉਂ ਆ ਵੀ ਭਾਈ 12 ਸਾਲ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਨਾਲ ਵਧੀਕੀ ਹੋ ਗਈ ਆ। ਫਿਰ ਅਚਾਨਕ ਅਸੀਂ ਉੱਠਦੇ ਆ ਤੇ ਉੱਠ ਕੇ ਗੱਲ ਕਹਿੰਦੇ ਕਿ ਭਾਈ ਮੇਰੇ ਨਾਲ ਵਧੀਕੀ ਹੋਈ ਆ, ਮੇਰੀ ਧੀ ਭੈਣ ਨਾਲ ਇਉਂ ਹੋਇਆ, ਮੇਰੇ ਪਰਿਵਾਰ ਨਾਲ ਇਉਂ ਹੋਇਆ, ਮੇਰੇ ਨਾਲ ਆਹ ਗੱਲ ਹੋ ਗਈ ਹੈ, ਮੇਰੇ ਨਾਲ ਆਹ ਗੱਲ ਹੋ ਗਈ ਆ। ਥੱਲੇ ਨਾ ਲੋਕ ਟਿੱਪਣੀਆਂ ਜਦੋਂ ਕਰਦੇ, ਮੈਂ ਵੈਸੇ ਟਿੱਪਣੀਆਂ ਪੜ੍ਹਦਾ ਨਹੀਂ, ਮੈਨੂੰ ਕੱਲ੍ਹ ਇੱਕ ਸੱਜਣ ਨੇ ਕਿਹਾ ਲੋਕ ਦੇਖੋ ਕੀ ਟਿੱਪਣੀਆਂ ਕਰੀ ਜਾਂਦੇ, ਤੇ ਮੈਂ ਉਹ ਟਿੱਪਣੀਆਂ ਪੜ੍ਹ ਕੇ ਹੀ ਇਹ ਵੀਡੀਓ ਬਣਾਉਣ ਦੀ ਸੋਚੀ ਆ। ਕਈ ਲਿਖੀ ਜਾਂਦੇ ਫੜੇ ਜਾਣਗੇ ਸਾਰੇ, ਆਹ ਦੇਖੋ ਜੀ ਆਹ ਵੀ ਇਦਾਂ ਦਾ ਨਿਕਲਿਆ, ਆਹ ਇਦਾਂ ਦਾ ਨਿਕਲਿਆ। ਨਾ ਆਪਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਰੇ ਕੁਝ ਪਤਾ ਤੇ ਨਾ ਗੁਰਪ੍ਰੀਤ ਵਰਗੇ ਬੰਦਿਆਂ ਬਾਰੇ ਪਤਾ। ਪਰ ਗੁਰਪ੍ਰੀਤ ਵਰਗੇ ਬੰਦਿਆਂ ਦੇ ਬਾਰੇ ਇੰਨਾ ਜ਼ਰੂਰ ਪਤਾ ਲੱਗ ਗਿਆ ਕਿ 12 ਸਾਲ ਉਹ ਕੋਮਾ ਦੇ ਵਿੱਚ ਰਹਿੰਦੇ ਆ, ਸੋਚ ਸੁੱਤੀ ਹੋਈ ਰਹਿੰਦੀ ਆ। ਤੁਸੀਂ ਵੇਲੇ ਸਿਰ ਇਹ ਗੱਲ ਕਹੀ ਹੋਵੇ ਜੀ ਕਿ 1 ਮਹੀਨਾ ਪਹਿਲਾਂ ਮੇਰੇ ਨਾਲ ਵਧੀਕੀ ਹੋਈ ਆ, 2 ਮਹੀਨੇ ਪਹਿਲਾਂ ਮੇਰੇ ਨਾਲ ਵਧੀਕੀ ਹੋਈ ਆ, 6 ਮਹੀਨੇ ਪਹਿਲਾਂ ਵਧੀਕੀ ਹੋਈ ਆ, ਪੁਲਿਸ ਦੇ ਕੋਲੇ ਮੈਂ ਗਿਆ ਸੀ, ਆਹ ਮੇਰੇ ਕੋਲੇ ਸਬੂਤ ਹਨ, ਆਹ ਮੇਰੇ ਕੋਲੇ ਵੀਡੀਓ, ਆਹ ਮੇਰੇ ਕੋਲੇ ਆਡੀਓ, ਆਹ ਮੇਰੇ ਕੋਲੇ ਸਬੂਤ ਆ, ਆਹ ਮੇਰੇ ਕੋਲੇ ਗਵਾਹ। ਤੇ ਫਿਰ ਬੰਦਾ ਚਿੱਤ ਕਰਦਾ ਯਾਰ ਕਿ ਇਹਦੇ ਨਾਲ ਧੱਕਾ ਹੋਇਆ ਹੋਊਗਾ, ਆਪਾਂ ਇਹਨੂੰ ਪੀੜਤ ਮੰਨੀਏ। ਪਰ ਯਾਰ 12 ਸਾਲ ਬਾਅਦ ਆਪਾਂ ਉੱਠ ਕੇ ਗੱਲ ਕਹਿ ਦਿੰਨੇ ਆ। ਇਉਂ ਤਾਂ ਮੈਂ ਤੁਹਾਡੇ ਬਾਰੇ ਕੁਝ ਕਹਿ ਦੂੰਗਾ ਕਿ ਯਾਰ 12 ਸਾਲ ਪਹਿਲਾਂ, 10 ਸਾਲ ਪਹਿਲਾਂ, 15 ਸਾਲ ਪਹਿਲਾਂ ਇਹਨਾਂ ਨੇ ਇਉਂ ਕੀਤਾ ਸੀ। ਤੁਸੀਂ ਮੇਰੇ ਬਾਰੇ ਕਹਿ ਦਿਓ ਯਾਰ ਕਿ 10 ਸਾਲ ਪਹਿਲਾਂ ਇਸ ਬੰਦੇ ਨੇ ਸਾਡੇ ਨਾਲ ਆਹ ਕੁਝ ਕੀਤਾ ਸੀ। ਕਿੰਨਾ ਸੌਖਾ ਹੋ ਗਿਆ ਇਹ ਕੰਮ। ਜੇ ਗੁਰਪ੍ਰੀਤ ਸਿੰਘ ਸੱਚਾ ਹੈ, ਜੇਕਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਉਹਦੇ ਕੋਲੇ ਸੱਚੀ ਮੁੱਚੀ ਸਬੂਤ ਹਨ ਵੀ ਭਾਈ ਉਹਦੀ ਧਰਮ ਪਤਨੀ ਦੇ ਨਾਲ, ਜਿਹੜੀ ਕਿ ਹੁਣ ਉਹਦੀ ਨਹੀਂ, ਉਹ ਅੱਗੇ ਵਿਆਹੀ ਹੋਈ ਔਰਤ, ਜੇਕਰ ਉਹਦੇ ਕੋਲੇ ਕੋਈ ਸਬੂਤ ਹੈ ਕਿ ਜਿੰਨੋਂ ਇਹ ਉਹਦੀ ਘਰਵਾਲੀ ਸੀ ਉਹ ਔਰਤ ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਉਹਦੇ ਨਾਲ ਸੰਬੰਧ ਰੱਖਦੇ ਸੀ, ਇਹਦੇ ਕੋਲੇ ਕੋਈ ਸਬੂਤ ਹੈ, ਇਹਦੇ ਕੋਲੇ ਕੋਈ ਤਰਕ ਹੈ, ਇਹਦੇ ਕੋਲੇ ਕੋਈ ਤੱਥ ਹੈ, ਤਾਂ ਮਾਈਕ ਦੀ ਲੋੜ ਨਹੀਂ ਹੁੰਦੀ ਕਿ ਮੈਂ ਮਾਈਕ ਮੂਹਰੇ ਕਰਤਾ ਤੇ ਆਪਾਂ ਮੂਹਰੇ ਪਟਰ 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 ਤੋਤਾ ਬਣ ਕੇ ਸ਼ੁਰੂ ਕਰਤਾ। ਇਹ ਕੋਈ ਮਸਲੇ ਦਾ ਹੱਲ ਨਹੀਂਗਾ। ਇਹਦੇ ਨਾਲ ਖੌਰੂ ਪੈ ਸਕਦਾ 2 ਦਿਨ ਦਾ, ਇਹਦੇ ਨਾਲ ਹੋਰ ਕੁਝ ਨਹੀਂ ਹੁੰਦਾ। ਆਪਾਂ ਨੂੰ ਪੁਲਿਸ ਕੋਲੇ ਜਾਣਾ ਚਾਹੀਦਾ। ਫਿਰ ਆਪਾਂ ਕਹਿੰਦੇ ਨਹੀਂ ਜੀ ਵੱਡਿਆਂ ਦੇ ਪੁਲਿਸ ਕਹਿਣੇ ਦੇ ਵਿੱਚ ਆ, ਸਾਡੇ ਕਹਿਣੇ ਦੇ ਵਿੱਚ ਨਹੀਂ। ਫਿਰ ਆਪਾਂ ਨੂੰ ਸਬੂਤ ਮੀਡੀਆ ਮੂਹਰੇ ਰੱਖ ਦੇਣੇ ਚਾਹੀਦੇ ਆ। ਅਸੀਂ ਇਸ ਗੁਰਪ੍ਰੀਤ ਸਿੰਘ ਦੀ ਇੰਟਰਵਿਊ ਮੈਂ ਕਰਨ ਨੂੰ ਤਿਆਰ ਆ, ਪਰ ਮੈਨੂੰ ਸਬੂਤ ਚਾਹੀਦੇ ਆ। ਮੈਨੂੰ ਸਬੂਤ ਚਾਹੀਦੇ ਆ ਜੀ ਕਿ ਆਹ ਦੇਖੋ ਜੀ, ਆਹ ਸਰਪੰਚ ਆ, ਆਹ ਸਰਪੰਚ ਵੀ ਬਿਆਨ ਦਿੰਦਾ, ਆਹ ਦੇਖੋ ਜੀ ਅਖਬਾਰ ਦੇ ਵਿੱਚ ਖਬਰ ਆ, ਆਹ ਦੇਖੋ ਜੀ ਮੈਂ ਪੁਲਿਸ ਕੋਲੇ ਗਿਆ, ਆਹ ਦੇਖੋ ਜੀ ਮੈਂ ਧੱਕੇਸ਼ਾਹੀ ਦੇ ਖਿਲਾਫ ਬੋਲਿਆ ਤੇ ਮੇਰੇ ਕੋਲੇ ਆਹ ਆਹ ਅਰਜ਼ੀਆਂ ਹੈਗੀਆਂ ਮੇਰੇ ਫਾਈਲ ਦੇ ਵਿੱਚ ਲੱਗੀਆਂ, ਤੇ ਆਹ ਮੈਂ ਇੰਨੀ ਤਰੀਕ ਨੂੰ ਆਹ ਚਿੱਠੀ ਲਿਖੀ ਸੀ, ਮੇਰੀ ਜਥੇਦਾਰ ਸਾਹਿਬ ਨੇ ਸੁਣਵਾਈ ਨਹੀਂ ਕੀਤੀ, ਮੈਂ ਸ਼੍ਰੋਮਣੀ ਕਮੇਟੀ ਕੋਲੇ ਗਿਆ, ਮੇਰੇ ਨਾਲ ਇਉਂ ਹੋਇਆ ਤੇ ਇੱਕ ਆਹ ਸਬੂਤ ਹੈਗਾ। ਜੇ ਤੁਹਾਡੇ ਕੋਲੇ ਸਬੂਤ ਹੈ ਨਹੀਂ ਤੇ ਆਪਾਂ ਯਾਰ ਯਕੜਵਾ ਕਿਤੇ ਵੀ ਛੱਡ ਦਿੰਨੇ ਆ। ਸਬੂਤਾਂ ਸਮੇਤ ਗੱਲ ਵਜ਼ਨਦਾਰ ਲੱਗਦੀ ਆ ਤੇ ਉਦਾਂ ਹੀ ਪਟਰ ਪਟਰ ਕਰੀ ਜਾਣਾ, ਇਹਦੀ ਕੋਈ ਤੁਕ ਨਹੀਂ ਬਣਦੀ। ਆਪਾਂ ਜਥੇਦਾਰ, ਮੈਂ ਫੇਰ ਇਹ ਗੱਲ ਕਹਿਣਾ, ਮੈਂ ਕੋਈ ਉਲਾਰਵਾਦੀ ਨਹੀਂਗਾ, ਜਥੇਦਾਰ ਸਾਹਿਬ ਵੀ ਗਲਤ ਹੋ ਸਕਦੇ ਆ ਕਿਸੇ ਥਾਂ ਦੇ ਉੱਤੇ, ਉਹ ਵੀ ਗਲਤ ਹੋ ਸਕਦੇ ਆ ਕਿਸੇ ਹੋਰ ਮੁੱਦੇ 'ਚ ਵੀ ਗਲਤ ਹੋ ਸਕਦੇ ਆ, ਪਰ ਉਹਦੇ ਲਈ ਸਬੂਤ ਚਾਹੀਦੇ ਯਾਰ, ਸਬੂਤਾਂ ਤੋਂ ਬਿਨਾਂ ਨਹੀਂ। ਇੱਥੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਹੋਰਾਂ ਦੇ ਉੱਤੇ ਦੋਸ਼ ਲੱਗੇ ਆ। ਸਾਹਿਬ ਸਿੰਘ ਨਾਂ ਦਾ ਬੰਦਾ ਕਹਿੰਦਾ ਜੀ ਕਿ 12 ਸਾਲ ਪਹਿਲਾਂ ਮੇਰੀ ਭੈਣ ਦੇ ਨਾਲ ਜ਼ਿਆਦਤੀ ਕੀਤੀ ਗਈ ਆ, ਉਹਦੀ ਪੇਟ ਦੇ ਵਿੱਚ ਬੱਚਾ ਸੀ, ਉਹਨੂੰ ਇਹਨੇ ਰੱਖਿਆ ਸੀ, ਜ਼ਹਿਰ ਦੇ ਕੇ ਮਾਰ ਦਿੱਤਾ ਸੀ। 12 ਸਾਲ ਬਾਅਦ ਜਨਾਬ ਉੱਥੇ ਜਾਗੇ ਤੇ ਹੁਣ ਲੋਕ ਕਈ ਕਹਿੰਦੇ ਵੀ ਢੱਡਰੀਆਂ ਵਾਲਾ ਇਦਾਂ ਸੀ, ਆਹ ਵੀ ਨਿਕਲਿਆ ਇਦਾਂ, ਫੜਿਆ ਗਿਆ, ਉਹ ਇਦਾਂ ਦੀ ਹੁੰਦੇ ਆ, ਸਾਰੇ ਇਦਾਂ ਹੁੰਦੇ ਆ। ਜੇ ਤੁਸੀਂ ਇਹ ਗੱਲ ਕਹਿ ਦਿਓ ਕਿ ਸਬੂਤ ਲੈ ਕੇ ਆਓ ਭਾਈ ਸਾਹਿਬ ਸਿੰਘ ਜੀ, ਤੇ ਫਿਰ ਕਈ ਕਹਿ ਦਿੰਦੇ ਵੀ ਲੈ ਢੱਡਰੀਆਂ ਵਾਲਾ ਦਾ ਪੱਖ ਪੂਰਤਾ, ਫਲਾਣੇ ਦਾ ਐਂ ਕਰਤਾ। ਜੇ ਤੁਹਾਡੇ ਨਾਲ ਇਦਾਂ ਹੋ ਜੇ ਤੇ ਫਿਰ ਤੁਸੀਂ ਕਹੋਗੇ ਜੀ ਸਾਡਾ ਕੋਈ ਸਾਥ ਨਹੀਂ ਦਿੰਦਾਗਾ। ਧਰਮ ਗੁਰੂ ਜਿਹੜੇ ਅਖੌਤੀ ਧਰਮ ਗੁਰੂ, ਉਹਨਾਂ ਦੀ ਗਿਣਤੀ ਬਹੁਤ ਵੱਡੀ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਸਾਨੂੰ ਸਬੂਤ ਤਾਂ ਚਾਹੀਦੇ ਆ। ਜੇ ਹੁਣ ਮੰਨ ਲਓ ਉਦਾਹਰਨ ਦੇ ਤੌਰ ਤੇ ਮੈਂ ਕਹਿਣਾ ਵੀ ਗਿਆਨੀ ਹਰਪ੍ਰੀਤ ਸਿੰਘ ਜਾਂ ਜਿਹੜਾ ਉਸ ਔਰਤ ਜਿਹੜੀ ਕਿ ਪਹਿਲਾਂ ਇਹਦੀ ਘਰਵਾਲੀ ਸੀ, ਉਹਦਾ ਘਰ ਵਾਲਾ ਜਾਂ ਉਹਦੇ ਪੇਕੇ ਇਸ ਗੁਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਮਾਣਹਾਨੀ ਦਾ ਕੇਸ ਕਰਨ, ਤਾਂ ਇਹ ਸਬੂਤ ਕੀ ਦੇਊਗਾ ਜੀ ਕਿ ਆਹ ਮੇਰੇ ਕੋਲੇ ਸਬੂਤ ਆ? ਕੀ ਲੋਕਾਂ ਦੇ ਕਮੈਂਟ ਲਾ ਦੂਗਾ ਵਿੱਚ ਉਹਦੇ ਵੀ ਭਾਈ ਆਹ ਮੇਰੇ ਕੋਲੇ ਕਮੈਂਟ ਆ, ਦੇਖੋ ਜੀ ਮੁਖਤਿਆਰ ਸਿੰਘ ਨੇ ਐ ਲਿਖਿਆ ਸੀ, ਦੀਪਕ ਸ਼ਰਮਾ ਨੇ ਆਹ ਲਿਖਿਆ ਸੀ, ਫਲਾਣੀ ਫੇਕ ਆਈਡੀ ਤੋਂ ਮੇਰੇ ਪੱਖ ਦੇ ਵਿੱਚ ਆਹ ਗੱਲ ਕਹੀ ਗਈ ਸੀ। ਲੋਕ ਤਾਂ ਕੁਝ ਵੀ ਕਹਿੰਦੇ ਹੁੰਦੇ ਆ। ਆਹ ਵੀਡੀਓ ਸੁਣ ਕੇ ਮੈਨੂੰ ਵੀ ਬੜਾ ਕੁਝ ਕਹਿਣਾ, ਪਰ ਮੇਰੀ ਬੇਨਤੀ ਸਿਰਫ ਇਹ ਆ ਆਪਾਂ ਸਿੱਖ ਸਿੱਖ ਦੇ ਖਿਲਾਫ ਬਕਵਾਸ ਬਹੁਤ ਕਰਦੇ ਹਾਂ, ਅਸੀਂ ਯਕੜਵਾ ਬਹੁਤ ਮਾਰਦੇ ਹਾਂ। ਸਾਨੂੰ ਇਸ ਗੱਲ ਦੇ ਬਾਰੇ ਸਿਰ ਤੋਂ ਕੰਮ ਲੈਣਾ ਚਾਹੀਦਾ। ਸਾਡਾ ਤਾਂ ਮਜ਼ਾਕ ਬਣਾਉਣ ਦੇ ਲਈ ਪਹਿਲਾਂ ਹੀ ਬੜੇ ਲੋਕ ਬੈਠੇ ਆ, ਉਹ ਜਾਣਦੇ ਜੀ ਕਿ ਇਹਨਾਂ ਦੇ ਵਿੱਚ ਹੈ ਨਹੀਂ ਇਤਫਾਕ, ਹੈ ਨਹੀਂ ਇਹ ਏਕੇ ਦੇ ਵਿੱਚ ਹੈ ਨਹੀਂ। ਇੱਥੇ ਨਾ ਅਸੀਂ ਜਥੇਦਾਰ ਬਖਸ਼ਦੇ ਹਾਂ, ਨਾ ਕਿਸੇ ਧਰਮ ਪ੍ਰਚਾਰਕ ਨੂੰ ਬਖਸ਼ਦੇ ਹਾਂ, ਨਾ ਕਿਸੇ ਆਮ ਪੱਤਰਕਾਰ ਨੂੰ ਬਖਸ਼ਦੇ ਹਾਂ, ਨਾ ਸਾਨੂੰ ਕੋਈ ਸਮਾਜ ਸੇਵੀ ਬੰਦਾ ਪਸੰਦ ਆ। ਸਾਨੂੰ ਪਸੰਦ ਕਿਹੜਾ ਬੰਦਾ? ਤੇ ਮੈਨੂੰ ਦੁੱਖ ਆਮ ਲੋਕਾਂ ਦੇ ਉੱਤੇ ਵੀ ਹੁੰਦਾ, ਜਿਹੜੇ ਸਾਡੇ ਸਧਾਰਨ ਭੈਣਾਂ ਵੀਰ ਸਤਿਕਾਰਯੋਗ ਆ, ਉਹਨਾਂ ਤੇ ਵੀ ਹੁੰਦਾ ਵੀ ਤੁਸੀਂ ਕਿਸੇ ਦੀ ਵੀ ਚੀਜ਼ ਅੱਗੇ ਤੋਂ ਅੱਗੇ ਭੇਜੀ ਜਾਂਦੇ ਆ। ਤੁਸੀਂ ਪਹਿਲਾਂ ਉਸ ਗੱਲ ਦੀ, ਪਹਿਲਾਂ ਤਾਂ ਤੁਸੀਂ ਇੰਨੇ ਵਿਹਲੇ ਹੀ ਨਾ ਹੋਵੋ ਕਿ ਜੇਕਰ ਕੋਈ ਬੰਦਾ ਕਿਸੇ ਤੇ ਦੋਸ਼ ਬਕਵਾਸ ਕਰੀ ਜਾਂਦਾ, ਕੋਈ ਵੀ, ਮੰਨ ਲਓ ਮੈਂ ਵੀ ਕਿਸੇ ਦੇ ਉੱਤੇ ਬੈਠ ਕੇ ਦੋਸ਼ ਲਾਈ ਜਾਵਾਂ ਇੱਥੇ, ਮੈਨੂੰ ਵੀ ਨਾ ਸੁਣੋ, ਮੈਂ ਇਹ ਵੀ ਗੱਲ ਕਹਿਣਾ, ਤੁਸੀਂ ਜੇ ਲਾਓ ਮੈਂ ਤੁਹਾਨੂੰ ਨਹੀਂ ਸੁਣਦਾ ਵਾ, ਬਿਲਕੁਲ ਨਹੀਂ ਸੁਣਦਾ। ਮੈਨੂੰ ਜਿਹੜੇ ਬੰਦੇ ਗੱਲ ਕਹਿੰਦੇ ਆ, ਆਹ ਦੇਖੋ ਬਈ ਇਹਨੇ ਆਹ ਚੱਕ ਤੇ ਫੱਟੇ, ਮੈਂ ਕਦੇ ਨਹੀਂ ਵੀਡੀਓ ਦੇਖੀ। ਮੈਂ ਅੱਜ ਤੱਕ ਕਦੇ ਵੀ ਕਿਸੇ ਦੀ ਵੀਡੀਓ ਅੱਗੇ ਨਹੀਂ ਭੇਜੀ, ਮੈਂ ਕਦੇ ਵੀ ਕਿਸੇ ਵੀਡੀਓ ਦੇ ਥੱਲੇ ਗੰਦਾ ਮੰਦਾ ਕਮੈਂਟ ਨਹੀਂ ਕੀਤਾ। ਮੈਂ ਸਿਫਤ ਵੀ ਬੇਲੋੜੀ ਨਹੀਂ ਕਰਦਾ, ਮੈਂ ਆਲੋਚਨਾ ਵੀ ਬੇਲੋੜੀ ਨਹੀਂ ਕਰਦਾ। ਗੰਦੇ ਸ਼ਬਦਾਂ ਦੀ ਵਰਤੋਂ ਮੈਂ ਉਸ ਗੰਦੇ ਬੰਦੇ ਲਈ ਵੀ ਨਹੀਂ ਕਰਦਾ, ਕਿਉਂਕਿ ਮੇਰੇ ਕੋਲ ਤਾਂ ਸਮਾਂ ਇੰਨਾ ਹੈ ਨਹੀਂ। ਪਰ ਮੈਨੂੰ ਦੁੱਖ ਹੁੰਦਾ, ਮਾਨਸਿਕ ਤੌਰ ਤੇ ਬੰਦਾ ਪਰੇਸ਼ਾਨ ਨਹੀਂ ਹੁੰਦਾ ਕਈ ਵਾਰ ਵੀ ਯਾਰ ਆਪਾਂ ਨੂੰ ਕੋਈ ਤਾਂ ਬਖਸ਼ਣਾ ਪਊਗਾ। ਜੇ ਬੰਦਾ ਗਲਤ ਹੈ, ਕੋਈ ਵੀ ਬੰਦਾ ਗਲਤ ਹੋ ਸਕਦਾ, ਮੈਂ ਨਹੀਂ ਕਹਿੰਦਾ ਵੀ ਭਾਈ ਬੰਦਾ ਕੋਈ ਦੁੱਧ ਧੋਤਾ ਹੈ ਹੀ ਨਹੀਂ ਧਰਤੀ ਦੇ ਉੱਤੇ, ਕੋਈ ਵਿਰਲਾ ਟਾਵਾਂ ਹੋਊਗਾ, ਪਰ ਜੇਕਰ ਆਪਾਂ ਕਿਸੇ ਉੱਤੇ ਦੋਸ਼ ਲਾਉਣੇ ਨਾ, ਤਾਂ ਫਿਰ ਕਬਰਾਂ ਚੋਂ ਉੱਠ ਉੱਠ ਕੇ ਨਾ ਬੋਲਿਆ ਕਰੀਏ। ਲਾਸ਼ਾਂ ਬਣੇ ਪਏ ਹੁੰਨੇ ਆਪਾਂ ਪਹਿਲਾਂ, ਲਾਸ਼ ਉੱਠਦੀ ਆ ਬੋਲਣ ਲੱਗ ਜਾਂਦੀ ਕਿਸੇ ਦੇ ਬਾਰੇ ਵੀ, ਤੇ ਲਾਸ਼ਾਂ ਵਰਗੇ ਲੋਕ ਉਹਦੇ ਬਾਰੇ ਟਿੱਪਣੀਆਂ ਕਰਨ ਲੱਗ ਜਾਂਦੇ ਆ ਵੀ ਯਾਰ ਚੱਕਤਾ ਆ ਵੀ ਨੰਗਾ ਹੋ ਗਿਆ, ਫੜੇ ਜਾਣਗੇ, ਉਹ ਐਦਾਂ ਹੋ ਜਾਊਗਾ। ਆਪਾਂ ਸਵਾਦ ਲੈਣਾ ਬੰਦ ਕਰੀਏ ਤੇ ਜਿਹੜਾ ਵੀ ਬੰਦਾ ਕਿਸੇ ਦੇ ਉੱਤੇ ਦੋਸ਼ ਲਾਉਣੇ ਚਾਹੁੰਦਾ, ਬੇਨਤੀ ਆ ਕਿ ਸਬੂਤ ਲੈ ਕੇ ਆਇਆ ਕਰੇ ਤੱਥਾਂ ਸਮੇਤ, ਇੰਨੀ ਤਰੀਕ ਨੂੰ ਆਹ ਹੋਇਆ ਤੇ ਆਹ ਸਬੂਤ ਹੈ, ਫੇਰ ਗੱਲ ਆ। ਤੇ ਜੇਕਰ ਕਿਸੇ ਕੋਲੇ ਸਬੂਤ ਹੈ ਨਹੀਂ, ਮੇਰੀ ਬੇਨਤੀ ਆ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ, ਵੀ ਆਪਾਂ ਆਪਦਾ ਮਾਈਕ ਕਿਸੇ ਨੂੰ ਮੁਹੱਈਆ ਨਾ ਕਰਵਾਇਆ ਕਰੀਏ। ਮੇਰੇ ਨਾਲ ਬਿਲਕੁਲ ਕੋਈ ਨਾ ਸੰਪਰਕ ਕਰੇ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ। ਹਾਂ, ਮੇਰੇ ਨਾਲ ਨਾ ਵੀ ਕਰੋਗੇ, ਮੇਰੇ ਸਤਿਕਾਰਯੋਗ ਭੈਣਾਂ ਵੀਰ ਬਹੁਤ ਸਾਰੇ ਹੈਗੇ ਆ, ਤੁਸੀਂ ਕਹੋਗੇ ਵੀ ਇਹ ਤਾਂ ਹੰਕਾਰਿਆ ਹੈ, ਫਿਰ ਮੈਨੂੰ ਹੁਣ ਸਰਟੀਫਿਕੇਟ ਹੀ ਵੰਡ ਦਿਓ। ਮੈਂ ਗੱਲ ਇਹ ਆ ਕਿ ਜਿੰਨੀ ਕੁ ਸਾਡੀ ਸਮਰੱਥਾ, ਜਿੰਨੀ ਕੁ ਸਾਡੀ ਬੁੱਧੀ ਆ, ਅਸੀਂ ਉਹਦੇ ਮੁਤਾਬਕ ਕੰਮ ਕਰ ਲੈਂਦੇ ਆ। ਸਾਡੀ ਬੁੱਧੀ ਪ੍ਰਵਾਨ ਨਹੀਂ ਵੀ ਹੋ ਸਕਦੀ, ਪਰ ਮੇਰੇ ਨਾਲ ਬਿਲਕੁਲ ਨਾ ਸੰਪਰਕ ਕਰੇ ਜਿਹਨੇ ਕੱਲੀ ਭੜਾਸ ਕੱਢਣੀ ਆ। ਸਾਡੇ ਕੋਲੇ ਕਈ ਸਤਿਕਾਰਯੋਗ ਗਾਇਕ ਗੀਤਕਾਰ ਅੱਜ ਤੱਕ ਆਏ, ਉਹਨਾਂ ਨੇ ਕਿਹਾ ਜੀ ਕਿ ਇੱਕ ਵਾਰੀ 1990 ਚ ਮੇਰੇ ਨਾਲ ਫਲਾਣੇ ਨੇ ਆਹ ਕੀਤਾ, ਮੇਰੇ ਨਾਲ ਜੀ 1992 ਦੇ ਵਿੱਚ ਆਹ ਗੱਲ ਹੋਈ, 2012 ਚ ਮੇਰੇ ਨਾਲ ਆਹ ਗੱਲ ਫਲਾਣੇ ਨੇ ਕੀਤੀ। ਮੈਂ ਕਹਿੰਦਾ ਸਬੂਤ, ਸਬੂਤ ਤਾਂ ਬਾਈ ਜੀ ਫਿਰ ਮਹਾਰਾਜ ਹੀ ਆ ਯਾਰ, ਫਿਰ ਤੁਸੀਂ ਉਦੋਂ ਕੋਮਾ 'ਚ ਗਏ ਸੀ ਜਿਹੜਾ ਹੁਣ ਕਹਿੰਦੇ? ਮੈਂ ਕਹਿੰਦਾ ਬਿਲਕੁਲ ਨਹੀਂ। ਤੁਸੀਂ ਆਪਦੀਆਂ ਪ੍ਰਾਪਤੀਆਂ ਦੀ ਗੱਲ ਕਰੋ, ਤੁਸੀਂ ਆਪਦੇ ਕੰਮ ਦੀ ਗੱਲ ਕਰੋ, ਤੁਸੀਂ ਆਪਦੀਆਂ ਚੁਣੌਤੀਆਂ ਦੀ ਗੱਲ ਕਰੋ। ਇਹ ਗੁੱਭ ਘੁਲਾਟ ਕੱਢਣ ਵਾਸਤੇ ਸਾਡਾ ਮਾਈਕ ਨਹੀਂ ਆ, ਸਾਡਾ ਮੰਚ ਨਹੀਂ ਆ। ਮੇਰੀ ਬੇਨਤੀ ਆ, ਗਿਆਨੀ ਹਰਪ੍ਰੀਤ ਸਿੰਘ ਹੋਰੀ ਕੀ ਕਾਰਵਾਈ ਕਰਨਗੇ ਕੀ ਨਹੀਂ ਕਰਨਗੇ, ਗੁਰਪ੍ਰੀਤ ਸਿੰਘ ਹੋਰੀ ਕੀ ਸਬੂਤ ਮੁਹੱਈਆ ਕਰਨਗੇ ਕੀ ਨਹੀਂ ਕਰਨਗੇ, ਮੈਨੂੰ ਨਹੀਂ ਪਤਾ। ਪਰ ਮੈਨੂੰ ਜਦੋਂ ਇਹੋ ਜਿਹੇ ਦੋਸ਼ ਲੱਗਦੇ ਆ ਨਾ 12-12 ਵਰਿਆਂ ਬਾਅਦ, 10-10 ਵਰਿਆਂ ਬਾਅਦ, 15-15 ਵਰਿਆਂ ਬਾਅਦ, ਮੈਨੂੰ ਲੱਗਦਾ ਵੀ ਜਿਵੇਂ ਨਾ ਭਾਰਤ ਦੇ ਬਹੁਤ ਸਾਰੇ ਰਾਜਨੀਤਿਕ ਲੋਕ ਆ, ਪਹਿਲਾਂ ਤਾਂ ਉਹ ਆਨੰਦ ਮਾਣਦੇ ਆ ਕੁਰਸੀਆਂ ਦਾ, ਨਜ਼ਾਰੇ ਲੁੱਟਦੇ ਆ। ਜਦੋਂ ਉਹ ਰਾਜਨੀਤੀ ਦੇ ਵਿੱਚੋਂ ਬਾਹਰ ਹੋ ਜਾਂਦੇ ਆ, ਫਿਰ ਉਹ ਆਪਦੀ ਸਵੈ ਜੀਵਨੀ ਲਿਖਦੇ ਹੁੰਦੇ ਆ। ਸਵੈ ਜੀਵਨੀ ਲਿਖ ਕੇ ਕਹਿੰਦੇ ਹੁੰਦੇ ਆ, 1965 ਦੇ ਵਿੱਚ ਇੱਕ ਵਾਰ ਇਵੇਂ ਹੋਇਆ ਸੀ, ਉਦੋਂ ਆਹ ਸਮਝੌਤਾ ਹੋਇਆ ਤੇ ਮੈਂ ਉਦੋਂ ਉੱਥੇ ਖੜਾ ਸੀ ਤੇ ਇਸ ਸਮਝੌਤੇ ਦਾ ਮੈਨੂੰ ਉਦੋਂ ਵੀ ਪਤਾ ਸੀ ਕਿ ਭਾਈ ਇਹ ਗਲਤ ਕੰਮ ਹੋ ਰਿਹਾ ਦੇਸ਼ ਦੇ ਨਾਲ। ਫਿਰ ਆਪਾਂ ਆਹ ਗੱਲਾਂ ਕਹਿੰਦੇ ਆ, ਉਦੋਂ ਕੋਮਾ 'ਚ ਗਏ ਹੁੰਦੇ, ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਕੁਰਸੀ ਚਾਹੀਦੀ ਹੁੰਦੀ ਆ। ਇਹ ਨੇਤਾਵਾਂ ਵਰਗੇ ਬਣ ਗਏ ਅਸੀਂ, ਸਾਨੂੰ ਅੱਜ ਕੱਲ੍ਹ ਮਾਈਕ ਬੜੀ ਜਲਦੀ ਮੁਹੱਈਆ ਹੋ ਜਾਂਦਾ, ਕੰਪੀਟੀਸ਼ਨ ਬਹੁਤ ਆ, ਜੋ ਮਰਜ਼ੀ ਕਿਸੇ ਬਾਰੇ ਕਹਿ ਦਿਓ। ਹੱਥ ਜੋੜ ਕੇ ਬੇਨਤੀ ਆ, ਅੱਜ ਵੇਲੇ ਮੇਰੀ ਗੱਲ ਤੁਹਾਨੂੰ ਕੌੜੀ ਵੀ ਲੱਗ ਸਕਦੀ ਆ, ਪਰ ਬਰਦਾਸ਼ਤ ਕਰਿਓ, ਸਮਝਿਓ ਮੇਰੇ ਜਜ਼ਬਾਤ ਆ ਇਹ। ਮੈਂ ਕੋਈ ਬਹੁਤਾ ਵੱਡਾ ਬੁੱਧੀਜੀਵੀ ਨਹੀਂ, ਤੁਸੀਂ ਸਾਰੇ ਹੀ ਬਹੁਤ ਭੈਣਾਂ ਵੀਰ ਸਤਿਕਾਰਯੋਗ ਆ, ਪਰ ਮੈਨੂੰ ਲੱਗਦਾ ਕਿ ਦੋਸ਼ ਲਾਉਣੇ ਬਹੁਤ ਸੌਖੇ ਆ ਤੇ ਸਾਬਤ ਕਰਨੇ ਔਖੇ ਹੁੰਦੇ ਆ। ਹੁਣ ਸਾਬਤ ਕੀਤੇ ਜਾਣ ਜਿਹਦੇ ਜਿਹਦੇ ਵੀ ਖਿਲਾਫ ਲੱਗੇ ਆ। ਮਿਹਰਬਾਨੀ।